ਰੋਡ ਨਾਲ ਜੋੜਿਆ ਜਾ ਸਕਦਾ ਚੌੜਾ ਕਰਕੇ, ਕਿਉਂਕਿ ਜਿਹੜੀ ਪਾਵਰ ਹਾਊਸ ਰੋਡ ਦੀ ਹੈ, ਸੌ ਫੁੱਟੀ ਸੜਕ ਤੱਕ ਤਾਂ ਸਾਰੀ ਸਰਕਾਰੀ ਜ਼ਮੀਨ ਹੀ ਹੈ। ਇਹਨੂੰ ਬੜਾ ਸੌਖਾ ਚੌੜਾ ਕੀਤਾ ਜਾ ਸਕਦਾ। ਸਰਕਾਰੀ ਬਿਲਡਿੰਗਾਂ ਹੈਗੀਆਂ, ਉਹਨਾਂ ਨੂੰ ਢਾਹ ਕੇ ਉਹ ਉੱਥੇ ਉਹਨੂੰ ਕੀਤਾ ਜਾ ਸਕਦਾ। ਫਿਰ ਜਿਹੜਾ ਸਾਡਾ ਇਹ ਬੱਸ ਸਟੈਂਡ ਹੈ, ਇਹ ਇੰਨਾ ਉੱਚਾ ਵੀ ਸ਼ਹਿਰ, ਬਾਕੀ ਪੰਜਾਬ 'ਚ ਸਾਰੇ ਥਾਵਾਂ ਤੇ ਸ਼ਹਿਰ ਦੇ ਜਿਹੜੇ ਅੱਡੇ ਹੈ ਪਾਣੀ ਨਾਲ ਭਰ ਜਾਂਦੇ ਆ, ਪਰ ਬਠਿੰਡੇ ਦਾ ਬੱਸ ਅੱਡਾ ਇਹੋ ਜਿਹਾ ਵੀ ਇਹਦੇ ਤੇ ਪਾਣੀ ਬਿਲਕੁਲ ਵੀ ਇੱਕ ਤੁਪਕਾ ਨਹੀਂ ਖੜਦਾ। ਤੇ ਇਹ ਸਾਰੀਆਂ ਸਾਡੀਆਂ ਅਸੀਂ ਉਹਨਾਂ ਨੂੰ ਦਲੀਲਾਂ ਵੀ ਦਿੱਤੀਆਂ ਵੀ ਤੁਸੀਂ ਦੋ ਬੱਸ ਸਟੈਂਡ ਇਹ ਤੋਂ ਪਹਿਲਾਂ ਬਾਹਰ ਕੱਢੇ ਆ, ਬਰਨਾਲਾ ਇਹ ਸੁਰਜੀਤ ਸਿੰਘ ਬਰਨਾਲੇ ਦੀ ਸਰਕਾਰ ਵੇਲੇ, ਮੇਰਾ ਖਿਆਲ ਪਚਾਸੀ ਦੀ ਹੋਊਗੀ, ਚਾਲੀ ਸਾਲ ਹੋ ਗਏ, ਅੱਜ ਤੱਕ ਸਥਾਪਿਤ ਨਹੀਂ ਹੋ ਸਕਿਆ। ਇਹ ਇਹਨਾਂ ਨੇ ਉੱਥੋਂ ਦੇ ਦੁਕਾਨਦਾਰਾਂ ਨੂੰ ਤੇ ਲੋਕਾਂ ਨੂੰ, ਅੱਜ ਵੀ ਆਪਾਂ ਬੱਸ ਸਟੈਂਡ ਤੇ ਚੰਡੀਗੜ੍ਹ ਪਟਿਆਲੇ ਨੂੰ ਜਾਣ ਦਾ ਬੱਸ ਸਟੈਂਡ ਨਹੀਂ ਜਾਂਦੇ, ਉਹ ਕਾਮਯਾਬ ਨਹੀਂ ਹੋ ਸਕੇ। ਹੁਣ ਲੇਟੈਸਟ ਹੈ ਜਿਹੜਾ ਇਹਨਾਂ ਨੇ ਪਟਿਆਲਾ ਬੱਸ ਸਟੈਂਡ ਬਾਹਰ ਕੱਢਿਆ, ਉਹਦੇ ਬਾਰੇ ਜਿੰਨਾ ਕੁ ਵੀ ਲੋਕਾਂ ਨੂੰ ਪਤਾ ਹੋਊਗਾ ਜਿਹੜੇ ਜਾਂਦੇ ਆ ਵੀ ਉਹ ਇੰਨਾ ਫਾਹੇ ਟੰਗ ਰੱਖਿਆ ਪਟਿਆਲੇ ਸ਼ਹਿਰ ਨੂੰ, ਬਰਬਾਦ ਕਰਤਾ ਪਿਛਲਾ ਕਾਰੋਬਾਰ ਵੀ ਤੇ ਲੋਕ ਵੀ। ਚੰਡੀਗੜ੍ਹੋਂ ਇੱਕ ਘੰਟੇ 'ਚ ਪਟਿਆਲੇ ਆ ਜਾਂਦੇ ਆ ਤੇ ਪਟਿਆਲੇ ਬੱਸ ਸਟੈਂਡ ਤੋਂ ਸ਼ਹਿਰ 'ਚ ਜਾਣ ਨੂੰ ਉਹਨਾਂ ਨੂੰ ਸਵਾ ਘੰਟਾ ਲੱਗ ਜਾਂਦਾ। ਵੀ ਲੋਕ ਬਹੁਤ ਬੁਰੀ ਤਰ੍ਹਾਂ ਉੱਥੇ ਪਿਸੇ ਹੋਏ ਆ। ਅਸੀਂ ਉਹਨਾਂ ਨੂੰ ਇਹੀ ਕਿਹਾ ਸੀ ਵੀ ਇਹਨੂੰ ਇਹ ਇੱਥੇ ਰੱਖਿਆ ਜਾਵੇ, ਪਰ ਡੀਸੀ ਸਾਹਿਬ ਦਾ ਪੂਰਾ ਮਨ ਬਣਿਆ ਹੋਇਆ, ਉਹ ਕਹਿੰਦੇ ਵੀ ਤੁਸੀਂ ਡਿਵੈਲਪਮੈਂਟ ਨਾ ਰੋਕੋ ਸ਼ਹਿਰ ਦੀ। ਉਹ ਇਹ ਆਪਣੇ ਸੰਘਰਸ਼ ਤੋਂ ਬਿਨਾਂ ਕਿਸੇ ਤਰ੍ਹਾਂ ਵੀ ਨਹੀਂ ਰੋਕਿਆ ਜਾ ਸਕਦਾ, ਕਿਉਂਕਿ ਅਸੀਂ ਉਹਨਾਂ ਨੂੰ ਇਹ ਵੀ ਦੱਸਿਆ ਸੀ ਪਿੰਡਾਂ 'ਚੋਂ ਕੰਮ ਕਰਨ ਵਾਲੀਆਂ ਲੇਡੀਜ਼ ਜਾਂ ਪੜ੍ਹਨ ਵਾਲੇ ਜਵਾਕ ਜਾਂ ਦੁਕਾਨਾਂ ਦੇ ਕੰਮ ਕਰਨ ਵਾਲੇ ਜਿਹੜੇ ਬੱਚੇ ਐ, ਹਰੇਕ ਦੁਕਾਨ ਤੇ ਦੋ ਦੋ ਤਿੰਨ ਤਿੰਨ ਚਾਰ ਚਾਰ ਕੰਮ ਕਰਦੇ ਆ। ਸਾਡੇ ਘਰਾਂ 'ਚ ਪਿੰਡਾਂ ਤੋਂ ਆ ਕੇ ਲੇਡੀਜ਼ ਕੰਮ ਕਰਦੀਆਂ, ਕੀ ਉਹ ਪਹਿਲਾਂ ਮਲੋਟ ਰੋਡ ਤੋਂ ਬੱਸ ਸਟੈਂਡ ਤੋਂ ਆਟੋ ਲੈ ਕੇ ਆਇਆ ਕਰਨਗੀਆਂ? ਉਹਨਾਂ ਨੂੰ ਇੰਨੀ ਕਮਾਈ ਹੁੰਦੀ ਹੈ, ਫਿਰ ਉਹਨਾਂ ਨੂੰ ਘਰੋਂ ਅੱਧਾ ਘੰਟਾ ਪਹਿਲਾਂ ਚੱਲਣਾ ਪਊ, ਅੱਧਾ ਘੰਟਾ ਸ਼ਾਮ ਨੂੰ ਵੀ ਪਹਿਲਾਂ ਜਾਣਾ ਪਊ, ਟਾਈਮ ਦੀ ਬਰਬਾਦੀ ਹੋਊ। ਸੋ ਅਸੀਂ ਇਸ ਨੂੰ ਸ਼ੁਰੂ ਕੀਤਾ, ਤੁਸੀਂ ਸਾਡਾ ਸਾਥ ਦਿੱਤਾ, ਅੱਜ ਘੇਰਾ ਵਿਸ਼ਾਲ ਹੋਇਆ। ਅੱਜ ਅਸੀਂ ਚਾਹੁੰਦੇ ਹਾਂ ਵੀ ਇਹਦਾ ਘੇਰਾ ਹੋਰ ਵਿਸ਼ਾਲ ਕੀਤਾ ਜਾਵੇ। ਸਾਰੀਆਂ ਜਥੇਬੰਦੀਆਂ, ਸਾਰੇ ਹਰ ਤਰ੍ਹਾਂ ਦੇ ਵਪਾਰੀ ਇੱਥੇ ਬੈਠੇ ਆ, ਜਿਊਲਰ ਐਸੋਸੀਏਸ਼ਨ ਬੈਠੀ ਹੈ, ਕੈਮਿਸਟ ਐਸੋਸੀਏਸ਼ਨ ਵਾਲੇ ਬੈਠੇ ਆ, ਕੱਪੜਾ ਵਪਾਰੀ ਬੈਠੇ ਆ, ਵਪਾਰ ਮੰਡਲ ਵਾਲੇ ਪ੍ਰਧਾਨ ਜੀ ਬੈਠੇ ਆ। ਸਾਰਿਆਂ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਤੁਸੀਂ ਇਹਦਾ ਘੇਰਾ ਵਿਸ਼ਾਲ ਕਰਕੇ ਇਹਨੂੰ ਲੰਮਾ ਚੌੜਾ ਇਹ ਕਰੋ। ਸਮਾਜ ਸੇਵੀ ਸੰਸਥਾਵਾਂ ਦੇ ਅਹੁਦੇਦਾਰ ਬੈਠੇ ਆ, ਪੈਨਸ਼ਨਰ ਐਸੋਸੀਏਸ਼ਨ ਵਾਲੇ ਬੈਠੇ ਆ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਅੱਜ ਇੱਥੇ ਆਪੋ ਆਪਣੇ ਸੁਝਾਅ ਦਿਓ ਕਿ ਇਹਨੂੰ ਆਪਾਂ ਅੱਗੇ ਕਿਵੇਂ ਤੋਰੀਏ, ਤੇ ਨਾਲ ਹੀ ਉਸ ਤੋਂ ਬਾਅਦ ਇੱਥੇ ਰੁਕ ਕੇ ਕੁਛ ਸਮਾਂ ਸਾਨੂੰ ਇਹ ਦੱਸੋ, ਆਪਾਂ ਇਹਦਾ ਵਿਸਤਾਰ ਕਰੀਏ ਵੀ ਜਿਹੜੀ ਕਮੇਟੀ ਹੈ ਉਹ ਪੈਂਤੀ ਮੈਂਬਰਾਂ ਦੀ ਜਗ੍ਹਾ ਤੇ ਭਾਵੇਂ ਸੌ ਮੈਂਬਰਾਂ ਦੀ ਹੋ ਜੇ, ਸਾਰੇ ਜਾਣੇ ਉਸ ਕਮੇਟੀ ਸ਼ਾਮਲ ਹੋਵੋ, ਹਰ ਜਥੇਬੰਦੀ ਉਸ ਕਮੇਟੀ ਸ਼ਾਮਲ ਹੋਵੇ, ਤਾਂ ਕਿ ਇਸ ਸੰਘਰਸ਼ ਨੂੰ ਆਪਾਂ ਅੱਗੇ ਲੈ ਕੇ ਜਾ ਸਕੀਏ। ਤੁਸੀਂ ਇਸ ਸੰਘਰਸ਼ ਦੀ ਅਗਵਾਈ ਸ਼ਹਿਰ ਵਾਲੇ ਕਰੋ, ਉੱਠ ਕੇ ਦੁਕਾਨਦਾਰ ਸਾਰੇ ਉੱਠ ਕੇ ਇਸ ਸੰਘਰਸ਼ ਦੀ ਅਗਵਾਈ ਸਾਂਭੋ, ਅਸੀਂ ਤੁਹਾਡੇ ਨਾਲ ਹੈ। ਧੰਨਵਾਦ।